ਆਹ ਵੇਖੋ, ਮੈਂ ਨਵਾਂ ਸੂਟ ਲਿਆਈ।
ਆ ਫੇਰ ਲੈਂਦਾ ਨਵਾਂ ਸੂਟ?
ਆਹ ਨਵਾਂ ਸੂਟ ਲਿਆਈ ਆ।
ਤੇ ਦੂਜੇ ਦਿਨ ਹੀ ਨਵਾਂ ਸੂਟ, ਇੰਨੇ ਪੈਸੇ ਹੋਰ ਕਿੱਥੋਂ ਆਉਣੇ ਆ? ਤੇ ਨਿਆਣਿਆਂ ਦੇ ਵਿੱਚ ਹੁੰਦਾ ਵਾ ਸੋਚਣਾ, ਫੀਸਾਂ, ਕਈ ਕੁਝ ਖਰਚੇ।
ਤੇ ਫਿਰ ਹੁਣ ਕਿਤੇ ਆਉਣਾ ਜਾਣਾ ਪੈਂਦਾ ਵਾ ਤੇ ਸੂਟ ਤੇ ਹੁਣ ਚਾਹੀਦੇ ਹੀ ਆ ਨਵੇਂ ਨਵੇਂ। ਹੁਣ ਕਿਤੇ ਬੰਦੇ ਨੇ ਜਾਣਾ ਨਹੀਂ ਹੁੰਦਾ?
ਤੇ ਤੇ ਦੂਜੇ ਦਿਨ ਦਸ ਸੂਟ, ਪੈਸੇ ਕਿੱਥੋਂ ਆਉਣੇ ਆ ਇੰਨੇ?
ਤੇ ਦੂਜੇ ਦਿਨ ਨੂੰ ਕਿਹੜੀ ਗੱਲ ਆ, ਹਜੇ ਤੇ ਦੋ ਹੀ ਮਹੀਨੇ ਤੇ ਮੈਂ ਸੂਟ ਲਿਆਂਦਾ ਵਾ।
ਰੁੱਖਾਂ
ਇੱਕ ਸੂਟ ਹੀ ਜੇ ਮੈਂ ਲੈ ਆਈ ਆ ਤੇ ਫਿਰ ਕੀ ਆ? ਸਾਰੀ ਦੁਨੀਆ ਸੂਟ ਲੈਂਦੀ ਆ, ਸਾਰੀ ਦਿਹਾੜੀ ਜੇ ਮੈਂ ਕੰਮ ਕਰਦੀ, ਜੇ ਮੈਂ ਇੱਕ ਸੂਟ ਖਰੀਦ ਲਿਆ ਤੇ ਕੀ ਹੋ ਗਿਆ?
ਤੇ ਦੂਜੇ ਦਿਨ ਦਸ ਸੂਟ, ਕਿਤੇ ਹਫ਼ਤੇ ਬਾਅਦ ਲੈਂਦਾ, ਮਹੀਨੇ ਬਾਅਦ।
ਤੇ ਫਿਰ ਕਿਹੜੀ ਗੱਲ ਆ? ਕੋਈ ਆਖਰ ਆ ਗਈ ਆ? ਆਖਰ ਆ ਗਈ ਕੋਈ?
ਤੇ ਫਿਰ ਕੀ ਹੋਇਆ? ਮਹੀ- ਮਹੀਨੇ ਬਾਅਦ ਸੂਟ।
ਚੰਗਾ ਫਿਰ ਨਹੀਂ ਤੇ ਨਾ ਸਹੀ, ਮੈਂ ਮੋੜ ਆਉਣੀ ਆ ਜਾ ਕੇ।
ਰੁਕੀ, ਗੱਲ ਸੁਣ ਮੇਰੀ।
ਹਾਂਜੀ, ਦੱਸੋ।
ਗੱਲ ਆਖਣੀ ਵੀ ਰੋਜ਼ ਕਿੱਥੋਂ ਆਉਣੀ ਹੈ ਸੂਟ, ਤੇ ਨਿਆਣਿਆਂ ਵਾਲੇ ਵੀ ਹੁੰਦਾ ਵਾ, ਫੀਸਾਂ ਵੀ ਕਈ ਕੁਝ ਆ, ਚਾਦਰ ਵੇਖ ਕੇ ਪੈਰ ਸਾਰੀ ਦੇ ਆਪਣੇ।
ਠੀਕ ਆ, ਅੱਜ ਤੋਂ ਬਾਅਦ ਮੈਂ ਕੋਈ ਵੀ ਫਾਲਤੂ ਖਰਚਾ ਨਹੀਂ ਕਰਦੀ, ਕੋਈ ਤੁਹਾਡੇ ਕੋਲ ਫਾਲਤੂ ਡਿਮਾਂਡ ਨਹੀਂ ਕਰਦੀ, ਤੇ ਆਪਾਂ ਰਲ ਮਿਲ ਕੇ ਦੋਵੇਂ ਜਣੇ ਆਪਣਾ ਘਰ ਤੋਰਦੇ ਆ।